ਹੁਣ ਅਗਾਂਹ ਦਾ ਜਿਹੜਾ ਸਮਾਂ ਆ, ਉਹ ਜਿੱਦਾਂ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਬਿਸਤਰਾ ਗੱਡੀ ਦੇ ਵਿੱਚ ਹੀ ਰੱਖਣਾ, 7 ਮਹੀਨੇ 9 ਮਹੀਨੇ ਦਾ ਸਮਾਂ ਕੁਝ ਵੀ ਨਹੀਂਗਾ। ਪੰਜਾਬ ਦੀ ਧਰਤੀ ਤੇ ਪਿੜ ਤਿਆਰ ਆ। ਹੁਣ ਆਪਾਂ ਇਹਨੂੰ ਗਾਹਾਂ ਅਗਾਂਹ ਕਿੱਦਾਂ ਪੱਟਣੀ ਆ, ਇਹ ਗੁਰੂ ਸਾਹਿਬ ਕਿਰਪਾ ਕਰਨ। ਇਹ ਲੋਕਾਂ ਦਾ ਜਿਹੜਾ ਮਾਹੌਲ ਤੁਹਾਨੂੰ ਦਰਸਾ ਰਿਹਾ। ਮੈਂ ਜਿਹੜੀ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਸਿੰਘ ਸਾਹਿਬ ਜੀ ਨੇ ਇੱਕ ਆਦੇਸ਼ ਵੀ ਕੀਤਾ ਪਰਸੋਂ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਉਹਨਾਂ ਨੇ ਇੱਕ ਇੱਕ ਗੱਲ ਇਹ ਵੀ ਕਹੀ ਸੀ ਕਿ ਕੋਈ ਡਿਬੇਟਾਂ ਨਾ ਹੋਣ, ਕੋਈ ਗੱਲ ਨਹੀਂ ਕੀਤੀ ਜਾਣੀ। ਪਰ ਮੈਂ ਟੁੱਕ ਮਾਤਰ ਸੰਕੇਤ ਦੇਣਾ ਚਾਹੁੰਦਾ, ਮੈਂ ਪਾਬੰਦ ਵੀ ਹਾਂ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ। ਉਹਨਾਂ ਨੇ ਕਿਹਾ ਸੀ ਕਿ ਆ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਕਰਕੇ ਤੁਸੀਂ ਆਪਣੇ ਸਿੱਟ ਦੇ ਨਾਲ ਸਹਿਯੋਗ ਕਰੋ, ਤੇ ਅਸੀਂ ਕਰ ਵੀ ਰਹੇ ਹਾਂ। ਪਰ ਕਈ ਵਾਰੀ ਕੀ ਹੁੰਦਾ, ਛੋਟੀ ਗੱਲ ਨੂੰ ਵੱਡੀ ਕਰਕੇ ਦੱਸਿਆ ਜਾਂਦਾ। ਮੈਂ ਕਹਿਣਾ ਚਾਹੁੰਦਾ ਕਿ ਜਿਸਲੇ ਮੁੱਦੇ ਵੱਡੇ ਹੋ ਜਾਣ, ਜਿਸਲੇ ਲੋਕ ਸਵਾਲ ਕਰਨ ਲੱਗ ਪੈਣ, ਪਿੰਡ ਪਿੰਡ ਦੇ ਵਿੱਚ ਇਹ ਮਾਹੌਲ ਸਿਰਜਿਆ ਗਿਆ ਕਿ 5 ਸਾਲ ਕਾਂਗਰਸ ਨੇ ਕੀ ਕੀਤਾ। ਹੁਣ 5 ਸਾਲ ਇਹਨਾਂ ਦੇ ਪੂਰੇ ਹੋਣ ਵਾਲੇ ਆ ਤੇ ਲੋਕਾਂ ਨੂੰ ਗੁੰਮਰਾਹ ਕਰਨਗੇ। ਵੀਰੋ, ਗੁੰਮਰਾਹ ਨਹੀਂ ਹੋਣਾ। ਅੱਜ ਧਰਮੀ ਲੋਕ ਤੁਹਾਨੂੰ ਧਰਮ ਦੀ ਸਿੱਖਿਆ ਦੇ ਰਹੇ ਆ ਤੇ ਤੁਹਾਡਾ ਤਾਂ ਜਨਮ ਹੀ ਧਰਮ ਦੇ ਵਿੱਚੋਂ ਹੋਇਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 14 ਨਵੰਬਰ 1920 ਨੂੰ ਬਣਦੀ ਆ। ਤੁਹਾਨੂੰ ਬਾੜ ਬਖਸ਼ਿਸ਼ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ 14 ਦਸੰਬਰ 1920 ਦੇ ਵਿੱਚ। ਬਜ਼ੁਰਗ ਸਾਡੇ ਸਿਆਣੇ ਸੀ ਬਹੁਤ, ਜਿਨ੍ਹਾਂ ਨੇ ਪਹਿਰੇਦਾਰੀ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ। ਅੱਜ ਸਾਨੂੰ ਦੇਖਣਾ ਪਊਗਾ ਕਿ ਪੰਜਾਬ ਦੇ ਵਿੱਚ 9 ਸਾਲਾਂ ਦੇ ਵਿੱਚ ਕਿਹੜੀ ਪ੍ਰਾਪਤੀ ਕੀਤੀ ਆ। ਸੋ ਵੀਰੋ, ਅੱਜ ਆਪਾਂ ਗੁੰਮਰਾਹ ਨਹੀਂ ਹੋਣਾ। ਗੁੰਮਰਾਹ ਕਰਨ ਲਈ ਕੀ ਹੁੰਦਾ ਕਿ ਜਥੇਬੰਦੀਆਂ ਦੇ ਵਿੱਚ ਨਵੇਂ-ਨਵੇਂ ਮੁੱਦੇ ਸਿੱਟੇ ਜਾਂਦੇ ਆ। ਜਥੇਬੰਦੀ ਕਦੇ ਕੋਈ ਮਾੜੀ ਨਹੀਂ ਹੁੰਦੀ, ਪਰ ਕਈ ਵਾਰੀ ਉਹਨਾਂ ਮੁੱਦਿਆਂ ਨੂੰ ਉਛਾਲ ਹੀ ਇੰਨਾ ਦਿੱਤਾ ਜਾਂਦਾ ਕਿ ਆਪਾਂ ਗੁੰਮਰਾਹ ਹੋ ਜਾਂਦੇ। ਵੀਰੋ, ਗੁੰਮਰਾਹ ਨਹੀਂ ਆ, ਤੁਹਾਡਾ ਜਿਹੜਾ ਜਜ਼ਬਾਤ ਆ, ਇਹ ਗੱਲ ਦੱਸ ਰਿਹਾ ਕਿ ਆਉਂਦਾ ਸਮਾਂ ਕਿਹਦੇ ਹੱਕ ਵਿੱਚ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਜਾਬ ਦੇ ਪਹਿਲਾਂ ਵੀ ਸਥਾਪਿਤ ਲੀਡਰ ਸੀ, ਅੱਜ ਵੀ ਸਥਾਪਿਤ ਆ, ਤੇ ਤੁਹਾਡੇ ਅੱਜ ਇਕੱਠ ਨੇ ਦੱਸ ਦਿੱਤਾ ਕਿ ਅਗਾਂਹ ਕੀ ਹੋਣ ਵਾਲਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜਾਬ ਦੇ ਲੋਕ ਨਾਇਕ ਸੀ। ਆ ਸੀਨੀਅਰ ਲੀਡਰਸ਼ਿਪ ਸਾਰੀ ਬੈਠੀ, ਮੇਰੇ ਤੋਂ ਵੱਧ ਜਾਣਦੇ ਆ ਕਿਉਂਕਿ ਬਹੁਤ ਲਾਗੇ ਰਹੇ। ਤੇ ਉਹ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਬਿਜਲੀ ਤੇ ਸੜਕਾਂ ਦਾ ਜਾਲ ਕਿਵੇਂ ਵਿਛੂਗਾ, ਜੇ ਵਿਛਾਇਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਿਛਾਇਆ।
ਅੱਜ ਇੰਨੀ ਠੰਡ ਤੇ ਗਰਮੀ ਪੈਂਦੀ ਆ, ਚੇਤਾ ਕਰੋ ਸਮਾਂ ਜਦੋਂ ਡੇਕਾਂ ਥੱਲੇ ਮੀਟਿੰਗਾਂ ਕਰਦੇ ਸੀ, ਨੁੱਕੜ ਮੀਟਿੰਗਾਂ। ਅੱਜ ਘਰ ਘਰ ਦੇ ਵਿੱਚ ਏਸੀ ਲੱਗਾ ਆ, ਅੱਜ ਘਰ ਘਰ ਦੇ ਵਿੱਚ ਸੈਂਟਰਲ ਏਅਰ ਕੰਡੀਸ਼ਨ ਲੱਗਾ ਆ। ਪੁੱਛ ਲਓ ਕਿਸੇ ਨੂੰ ਪਹਿਲਾਂ 9 ਸਾਲਾਂ ਦੇ ਵਿੱਚ ਕੋਈ ਨਵਾਂ ਯੂਨਿਟ ਲਾਇਆ? ਅੱਜ ਆਪਾਂ ਦੇਖਦੇ ਹਾਂ, ਹਿਮਾਚਲ ਤੋਂ ਤੁਰ ਕੇ ਅਬੋਹਰ ਤੱਕ 4 ਘੰਟੇ 'ਚ ਬੰਦਾ ਪਹੁੰਚ ਜਾਂਦਾ। ਇਹ ਮੈਂ ਤਾਂ ਤੁਹਾਨੂੰ ਰਿਮਾਈਂਡ ਕਰਾ ਰਿਹਾ ਕਿ ਆ ਜਿਹੜੀ ਧਰਤੀ ਪਵਿੱਤਰ ਤੁਹਾਡੀ ਧਰਤੀ ਆ, ਇਹ ਗੁਰੂ ਤੋਂ ਵਰਦਾਨ ਲੈਣ ਵਾਲੀ ਧਰਤੀ ਤੇ ਤੁਸੀਂ ਇਹ ਲੋਕ ਜਿਹੜੀ ਭਾਖਿਆ ਪੈਦਾ ਵੀ ਕੀਤੀ, ਬੜੇ ਤਕੜੇ ਹੋ ਕੇ ਤੁਸੀਂ ਇਸ ਮਾਲਵੇ ਦੀ ਧਰਤੀ ਤੋਂ ਆਵਾਜ਼ ਵੀ ਦਿੱਤੀ ਆ। ਬਹੁਤ ਵੱਡੀਆਂ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵੀ ਤੁਸੀਂ ਜਿੱਤੀਆਂ। ਤੇ ਇਹ ਜਿਹੜੀ ਆਵਾਜ਼ ਮਾਲਵੇ ਚੋਂ ਉੱਠਦੀ ਆ, ਇਹ ਚੰਡੀਗੜ੍ਹ ਤੱਕ ਜਾਂਦੀ ਆ। ਤੁਹਾਡੇ ਜਜ਼ਬੇ ਨੂੰ ਤਾਂ ਸਲਾਮ ਕਰਦਾ ਕਿ ਤੁਸੀਂ ਅੱਜ ਤਕੜੇ ਹੋ ਕੇ ਇਹ ਆਵਾਜ਼ ਦੇ ਦਿੱਤੀ ਆ। ਆਉਂਦਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਆ।
ਇੱਥੇ ਮੁੱਖ ਮੰਤਰੀ ਨੂੰ ਕੋਈ ਪੁੱਛਦਾ ਨਹੀਂ ਹੈ। ਇਹਨੂੰ ਪੁੱਛਣ ਦੀ ਵੀ ਲੋੜ ਨਹੀਂ, ਕਿਉਂਕਿ ਇਹਨੂੰ ਕੋਈ ਅਕਲ ਤਾਂ ਹੈ ਨਹੀਂ। ਪਰ ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ, ਇੱਥੇ ਸਰਕਾਰ ਕੇਜਰੀਵਾਲ ਚਾਹੁੰਦਾ ਹੈ। ਆ ਡੀਸੀ, ਐਸਐਸਪੀਆਂ, ਐਸਡੀਐਮ, ਤਹਿਸੀਲਦਾਰ, ਸਾਰਿਆਂ ਦੀਆਂ ਬਦਲੀਆਂ ਦਿੱਲੀਓਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ। ਉਹਦੇ ਸੈਕਟਰੀ ਸੀਐਮ ਹਾਊਸ ਬਿਠਾਏ ਹੈ, ਸਸੋਡੀਆ ਤੇ ਜੈਨ ਸਾਹਿਬ ਤੇ ਸਾਰੇ ਦਿੱਲੀ ਦੇ ਜਿਹੜੇ ਵਿਹਲੇ ਕਰਤੇ। ਅੱਜ ਇੱਥੇ ਮਿਨਿਸਟਰੀਆਂ ਪੰਜ ਪੰਜ ਵੰਡ ਦਿੱਤੀਆਂ। ਕੰਮ ਨਿਸ਼ਾਨਾ ਇੱਕੋ ਇੱਕ ਹੈ ਕਿ ਪੈਸਾ ਕਿੱਥੋਂ ਮਿਲੂਗਾ। ਹੁਣ ਤੁਸੀਂ ਦੇਖੋ, ਇਹਨਾਂ ਨੇ ਲੈਂਡ ਪੂਲਿੰਗ ਦਾ ਕੰਮ ਸ਼ੁਰੂ ਕੀਤਾ, ਜਿੱਥੇ ਆਪਾਂ ਲੜਾਈ ਲੜੀ। ਮਤਲਬ ਕੀ ਸੀ ਲੈਂਡ ਪੂਲਿੰਗ ਦਾ? ਇਹਨਾਂ ਨੇ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ, ਜਿੱਥੇ ਜਿੱਥੇ ਪੰਜਾਬ ਤੁਹਾਨੂੰ ਜ਼ਮੀਨ ਚਾਹੀਦੀ ਹੈ ਦੱਸ ਦਿਓ, ਅਸੀਂ ਐਕਵਾਇਰ ਕਰਕੇ ਤੁਹਾਨੂੰ ਦੇ ਦਾਂਗੇ, ਸਾਨੂੰ ਇੰਨੇ ਕਰੋੜ ਰੁਪਇਆ ਦੇ ਦਿਓ। ਅਸੀਂ ਫਿਰ ਮੋਰਚਾ ਲਾਇਆ, ਆਪਾਂ ਲੜਾਈ ਲੜੀ, ਵਾਪਸ ਤਾਂ ਕਰਨਾ ਪਿਆ ਕਿਉਂਕਿ ਤੂਫਾਨ ਖੜਾ ਹੋ ਗਿਆ। ਹੁਣ ਇਹਨਾਂ ਨੇ ਨਵਾਂ ਤਰੀਕਾ ਕਰਤਾ ਕਿ ਅਸੀਂ ਹੁਣ ਸਾਡੀ ਐਕਵਾਇਰ ਕਰਨਗੇ ਆਪਣੀਆਂ ਜਿਹੜੀਆਂ ਇਹਨਾਂ ਦੀ ਪੁੱਡਾ ਹੁੱਡਾ ਤੇ ਜਿਹੜੇ ਹੈਗੀ ਏਜੰਸੀਆਂ, ਹਲੇ ਤੱਕ ਵੀ ਨਹੀਂ ਛੱਡ ਰਹੇ। ਹੁਣ ਜਿਹੜੇ ਆ ਲੱਗੇ ਆ, ਤੁਸੀਂ ਦੇਖੋ ਪੂਰੇ ਪੰਜਾਬ ਵਿੱਚ ਜਿਵੇਂ ਦਿੱਲੀ ਸ਼ਰਾਬ ਦਾ ਘੁਟਾਲਾ ਹੋਇਆ ਸੀ, ਜਿਹਦੇ ਚ ਕੇਜਰੀਵਾਲ ਅੰਦਰ ਹੈ, ਉਹੀ ਘੁਟਾਲਾ ਪੰਜਾਬ 'ਚ ਹੈ। ਪੂਰੇ ਪੰਜਾਬ ਵਿੱਚ ਜਿੰਨੇ ਠੇਕੇਦਾਰ ਹੈ, ਕੱਲੇ ਇੱਕ ਬੰਦੇ ਤੋਂ ਸ਼ਰਾਬ ਲੈ ਸਕਦੇ ਆ। ਤੁਸੀਂ ਦੇਖੋ, ਜਿੱਥੋਂ ਕਰੋੜਾਂ ਰੁਪਏ ਲੈਂਦੇ ਆ, ਕੱਲਾ ਇੱਕ ਬੰਦਾ ਹੈ। ਜੋ ਪ੍ਰਾਈਸ ਕਹਿੰਦਾ ਹੈ, ਉਹੀ ਦੇਣੀ ਪੈਂਦੀ ਹੈ।
ਅਰਬਾਂ ਰੁਪਏ ਦਾ ਘੁਟਾਲਾ ਹੈ, ਪਰ ਕੋਈ ਫਿਕਰ ਨਹੀਂ। ਅਸੀਂ ਤਾਂ ਪਾਰਲੀਮੈਂਟ 'ਚ ਵੀ ਰੌਲਾ ਪਾਇਆ ਸੀ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਿ ਇਨਕੁਆਇਰੀ ਕਰਾਓ। ਤੁਸੀਂ ਦਿੱਲੀ ਅੰਦਰ ਕੀਤਾ, ਦਿੱਲੀ ਵੀ ਆਹੀ ਕੀਤਾ, ਤੇ ਇੱਥੇ ਪਤਾ ਨਹੀਂ ਕਿਉਂ ਨਹੀਂ ਹੋ ਰਹੀ। ਇਸ ਕਰਕੇ ਮੈਂ ਕਹਿਣਾ ਚਾਹਣਾ ਹੈ, ਦੇਖੋ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ। ਮੁਕਤਸਰ ਵਾਲਿਓ, ਆ ਸਾਰੇ ਆਪਣੇ ਨਾਲ ਦੇ ਜ਼ਿਲ੍ਹੇ ਵਾਲਿਓ, ਆ 5 ਸਾਲ ਖਰਾਬ ਨਹੀਂ ਹੋ ਗਏ ਆਪਣੀ ਜ਼ਿੰਦਗੀ ਦੇ? ਹੈਂ? 5 ਸਾਲ ਖਰਾਬ ਆਪਣੇ। ਮੈਂ ਤਾਂ ਪਹਿਲੇ ਇਹਨਾਂ ਦਾ ਬਹੀ ਖਾਤਾ ਦੇਖ ਰਿਹਾ, ਇੱਕ ਨਿਸ਼ਾਨੀ ਦੱਸ ਦਿਓ, ਇੱਕ ਨਿਸ਼ਾਨੀ। ਦੂਜੀ ਗੱਲ ਮੈਂ ਜਿਹੜਾ ਵੱਡਾ ਕਹਿਣਾ ਚਾਹਣਾ, ਆ ਹੈ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਨੇ ਤੁਹਾਡੇ ਨਾਲ ਕੀ ਝੂਠ ਬੋਲਿਆ ਸੀ? ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਸਹੁੰ ਖਾ ਕੇ ਆਪਾਂ ਸਾਰੇ ਹੀ ਉਹਨਾਂ ਮਗਰ ਲੱਗ ਗਏ। ਕੈਪਟਨ ਨੇ ਸਹੁੰ ਖਾਧੀ, ਮੈਂ ਸਾਰਾ ਕਰਜ਼ਾ ਮਾਫ ਕਰ ਦੂੰਗਾ। ਕਿੱਧਰ ਗਿਆ ਸਾਰਾ ਕਰਜ਼ਾ ਮਾਫ? 5 ਹਫ਼ਤਿਆਂ ਦੇ ਅੰਦਰ ਨਸ਼ਾ ਖਤਮ ਕਰ ਦੂੰਗਾ। ਕਿੱਧਰ ਗਿਆ ਨਸ਼ਾ ਖਤਮ? ਆਹ ਮੇਰੇ ਕੋਲ ਲਿਸਟ ਹੈ। ਬੇਰੁਜ਼ਗਾਰਾਂ ਨੂੰ ਮੈਂ 2500 ਰੁਪਇਆ ਮਹੀਨਾ ਭੱਤਾ ਦਊਂਗਾ, 50 ਲੱਖ ਸਮਾਰਟਫੋਨ ਦਊਂਗਾ, ਸ਼ਗਨ ਕਰੂੰਗਾ 51,000, ਹਲੇ ਤੱਕ ਸ਼ਗਨ ਵੀ ਬੰਦ ਕਰਤਾ ਉਹਨੇ। ਆਟਾ ਦਾਲ ਦੇ ਨਾਲ ਖੰਡ ਤੇ ਚਾਹ ਪੱਤੀ ਦਊਂਗਾ, ਹਰ ਗਰੀਬ ਨੂੰ ਘਰ ਬਣਾ ਕੇ ਦਊਂਗਾ, ਡੀਏ ਦਊਂਗਾ। ਇੰਨੀ ਲੰਬੀ ਝੂਠ ਦਾ ਮੈਨੂੰ ਬੋਲਿਆ ਵੀ ਨਹੀਂ ਜਾਂਦਾ, ਇੰਨੇ ਇਹਨਾਂ ਗੱਪ ਮਾਰੇ ਆ। ਇੱਕ ਚੀਜ਼ ਨਹੀਂ, ਇੱਕ ਚੀਜ਼ ਮੈਨੂੰ ਦੱਸ ਦਿਓ। 5 ਸਾਲ ਕੈਪਟਨ ਅਮਰਿੰਦਰ ਸਿੰਘ ਲੱਗਿਆ, ਇੱਕ ਵੀ ਨਿਸ਼ਾਨੀ ਨਹੀਂ, ਆਪਣੇ ਘਰੋਂ ਹੀ ਨਹੀਂ ਨਿਕਲਿਆ। ਉਹਦੇ ਬਾਅਦ ਬਦਲਾਅ ਵਾਲੇ ਆ ਗਏ, ਉਹ ਦੇਖ ਲਓ 5 ਸਾਲ ਕੀ ਕਰਤਾ। ਤੇ ਸਾਰਾ ਸਾਜ਼ਿਸ਼ ਕੀ ਸੀ? ਸਾਰੇ ਇਕੱਠੇ ਸੀ, ਇੱਕ ਨਿਸ਼ਾਨੀ ਲੈ ਕੇ ਕਿ ਅਕਾਲੀ ਦਲ ਜੋ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ, ਇਹਨੂੰ ਇੰਨਾ ਬਦਨਾਮ ਕਰ ਦਿਓ, ਬੋਲ ਬੋਲ ਕੇ, ਝੂਠ ਬੋਲ ਬੋਲ ਕੇ, ਬੋਲ ਬੋਲ ਕੇ ਕਿ ਲੋਕੀ ਇਹਨਾਂ ਤੋਂ ਪਾਸੇ ਹਟ ਜਾਣ, ਤੇ ਕਾਮਯਾਬ ਹੋ ਗਏ। ਕੋਈ ਬੇਅਦਬੀ ਅਕਾਲੀ ਦਲ ਸਰਕਾਰ ਕਰਾਏਗੀ? ਕੋਈ ਅਕਾਲੀ ਕਰਾਊਗਾ? ਹਰ ਅਕਾਲੀ ਵਰਕਰ ਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਣਾ ਹੈ। ਤੁਸੀਂ ਮੱਥਾ ਟੇਕ ਕੇ ਅਰਦਾਸ ਕਰਕੇ ਘਰੋਂ ਨਿਕਲਦੇ ਹੋ। ਤੁਸੀਂ ਕਹਿੰਦਾ ਭਗਵੰਤ ਮਾਨ ਦੇ ਘਰੇ ਪ੍ਰਕਾਸ਼ ਹੈ, ਤੇ ਕਾਂਗਰਸੀਆਂ ਦੇ ਦੇਖ ਲਓ। ਪਰ ਆਪਾਂ ਗੱਲਾਂ ਚ ਆ ਗਏ। ਹੁਣ ਇੰਨੇ ਸਾਲ ਹੋ ਗਏ, ਦੱਸੋ ਕਿਹੜੇ ਅਕਾਲੀ ਵਰਕਰ ਨੂੰ ਤੁਸੀਂ ਫੜਿਆ? ਕਿਹੜੇ ਅਕਾਲੀ ਵਰਕਰ ਤੇ ਪਰਚਾ ਕੀਤਾ ਕਿ ਇਹਨੇ ਬੇਅਦਬੀ ਕਰਾਈ ਹੈ? ਸਿਆਸਤ ਕੀਤੀ ਹੈ, ਬਾਰ-ਬਾਰ ਝੂਠ ਬੋਲ-ਬੋਲ ਕੇ ਉਹਨੇ ਸਿਆਸਤ ਕੀਤੀ ਹੈ। ਆਹ ਤਾਂ ਹਾਲਾਤ ਬਣ ਗਏ ਇਹਨਾਂ ਦੇ। ਇੱਕ ਗੱਲ ਤੁਸੀਂ ਸੋਚੀ ਹੈ ਕਿਤੇ?
ਆਮ ਆਦਮੀ ਪਾਰਟੀ ਤਕਰੀਬਨ 2014 ਚ ਆਈ ਹੈ ਪੰਜਾਬ 'ਚ, ਤੇ 2015 ਚੋਂ ਬੇਅਦਬੀਆਂ ਸ਼ੁਰੂ ਹੋ ਗਈਆਂ। ਸੋਚਿਆ ਕਿਤੇ? ਉਹ ਤੋਂ ਪਹਿਲੇ ਕਿਤੇ ਹੋਈਆਂ? ਆ ਐ ਜੇ ਖਤਰਨਾਕ ਲੋਕ ਹੈ, ਕੁਝ ਵੀ ਕਰ ਸਕਦੇ ਐ ਸੱਤਾ ਹਾਸਲ ਕਰਨ ਵਾਸਤੇ, ਆ ਕੁਝ ਵੀ ਕਰ ਸਕਦੇ ਐ। ਜਿਹੜੀ ਵੱਡੀ ਗੱਲ ਹੈ, ਤੁਸੀਂ ਦੇਖਿਆ ਕਿ ਮਲੇਰਕੋਟਲੇ ਜਿਹੜੀ ਬੇਅਦਬੀ ਹੋਈ ਸੀ, 80 ਬੰਦੇ ਫੜੇ ਸੀ ਤੇ ਸੈਸ਼ਨ ਜੱਜ ਨੇ ਤਕਰੀਬਨ 7-8 ਮਹੀਨੇ ਪਹਿਲੇ, ਸਾਲ ਪਹਿਲੇ ਉਹਦਾ ਫੈਸਲਾ ਸੁਣਾਇਆ ਤੇ ਉਸ ਫੈਸਲੇ ਵਿੱਚ ਕਿਹਨੂੰ ਅੰਦਰ ਕੀਤਾ? ਆਮ ਆਦਮੀ ਪਾਰਟੀ ਦੇ ਦਿੱਲੀ ਦੇ ਐਮਐਲਏ ਨੇ ਇੱਥੇ ਮਲੇਰਕੋਟਲੇ ਬੇਅਦਬੀ ਕਰਾ ਕੇ ਉਹ ਜੇਲ੍ਹ 'ਚ ਉਹਨੂੰ ਸਿੱਟਿਆ। ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀ ਵਾਲਾ ਦਾ ਮਲੇਰਕੋਟਲੇ ਕੀ ਕਰ ਰਿਹਾ ਸੀ? ਮੈਂ ਕਹਿੰਦਾ ਆਪਾਂ ਨੂੰ ਤਾਂ ਜਾਂਚ ਕਰਾਉਣ ਨਹੀਂ ਦਿੱਤੀ, ਸਾਰੇ ਚਿੰਬੜ ਗਏ। ਜੇ ਹੁਣ ਸਰਕਾਰ ਆਊਗੀ ਨਾ, ਸਾਰੇ ਜਾਂਚ ਕਰਕੇ ਮੈਂ ਸਾਰੇ ਹੀ ਝਾੜੂ ਵਾਲੇ ਨਿਕਲਣਗੇ ਇਹਦੇ ਮਗਰ। ਯਾਰ, ਸਿੱਖ ਕੌਮ ਦੀ ਫੌਜ, ਖਾਲਸਾ ਜੀ, ਤੁਹਾਡੀ ਫੌਜ ਸ਼੍ਰੋਮਣੀ ਅਕਾਲੀ ਦਲ ਹੈ। ਜਿਹੜੇ ਮੁਲਕ ਦੀ ਫੌਜ ਕਮਜ਼ੋਰ ਹੋ ਜੇ, ਉਹ ਮੁਲਕ ਉੱਤੇ ਕਬਜ਼ਾ ਹੋ ਜਾਂਦਾ ਹੈ। ਤੁਸੀਂ ਆਪਣੀ ਫੌਜ ਕਮਜ਼ੋਰ ਕਰ ਲਈ ਝਾੜੂ ਵਾਲਿਆਂ ਦੇ ਕਹਿਣ ਤੇ, ਕਾਂਗਰਸੀਆਂ ਦੇ ਕਹਿਣ ਤੇ, ਤੇ ਅੱਜ ਦੇਖੋ ਤੁਹਾਡੇ ਤੇ ਕਬਜ਼ਾ ਹੋ ਗਿਆ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ, ਆਪਾਂ ਸਾਰੇ ਉੱਥੇ ਮੱਥਾ ਟੇਕਣ ਜਾਂਦੇ ਆ। ਪਹਿਲੇ ਸਿੱਖ ਕੌਮ ਦੀ ਮੈਨੇਜਮੈਂਟ ਸੀ ਉੱਥੇ, ਉਹ ਤੁਹਾਤੋਂ ਖੋਹ ਲਿਆ। ਅੱਜ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ। ਦੇਖੋ ਬਿੱਟੂ ਵਰਗੇ ਜਿਨ੍ਹਾਂ ਨੇ ਉਹਦੇ ਬੇਅੰਤ ਸਿੰਘ ਨੇ ਕੀ ਆਪਣੇ ਨੌਜਵਾਨਾਂ ਤੇ ਕੀ ਕੀ ਕੀਤਾ, ਅੱਜ ਉੱਥੇ ਉਹਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਪਤਿਤ ਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਜਿਹੜਾ ਅੱਜ ਤੱਕ ਤਖਤਾਂ ਤੇ ਨਹੀਂ ਅਸੂਲ ਹੈ, ਨਹੀਂ ਹੋ ਸਕਦਾ। ਤਖਤ ਪਟਨਾ ਸਾਹਿਬ ਤੇ ਅੱਜ ਬਿਹਾਰ ਸਰਕਾਰ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਰਕਾਰ ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਬਜ਼ੁਰਗਾਂ ਨੇ ਪਾਈ। ਖਾਲਸਾ ਪੰਥ ਦਾ ਪਾਰਲੀਮੈਂਟ ਹੈ, ਉਹਨੂੰ ਤੋੜ ਦਿੱਤਾ ਤੇ ਹਰਿਆਣੇ ਨੂੰ ਅਲੱਗ ਕਰ ਦਿੱਤਾ। ਅੱਜ ਹਰਿਆਣੇ 'ਚ ਤੁਸੀਂ ਦੇਖੋ ਕੀ ਹੋ ਰਿਹਾ। ਹਰਿਆਣੇ ਦੀ ਸਰਕਾਰ, ਚੀਫ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ ਹੈ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਚੱਲੂਗੀ। ਸਿੱਖ ਸੰਗਤ ਤੋਂ ਨਹੀਂ ਪੁੱਛਦੇ। ਆਹ ਤਾਂ ਤੁਹਾਡੇ ਐਸਜੀਪੀਸੀ ਤੇ ਵੀ ਹਮਲਾ, ਕਬਜ਼ਾ ਕਰਨ ਲੱਗੇ ਸੀ। ਨਿਸ਼ਾਨਾ ਇੱਕੋ ਇੱਕ ਸੀ। ਇਹਨਾਂ ਨੂੰ ਪਤਾ, ਦਿੱਲੀ ਵਾਲੀ ਏਜੰਸੀਆਂ ਨੂੰ ਤੇ ਪਾਰਟੀਆਂ ਨੂੰ, ਕਿ ਸਿੱਖ ਪੰਥ ਨੂੰ ਸ਼ਕਤੀ ਗੁਰੂ ਘਰਾਂ ਤੋਂ ਮਿਲਦੀ ਹੈ, ਗੁਰੂ ਘਰਾਂ ਤੋਂ ਆਸ਼ੀਰਵਾਦ ਲੈ ਕੇ ਆ ਕੌਮ ਚੱਲਦੀ ਹੈ। ਫਿਰ ਫੈਸਲਾ ਕਰ ਲੈਣਾ ਕਿ ਗੁਰੂ ਘਰਾਂ ਤੇ ਹੀ ਕੰਟਰੋਲ ਕਰ ਲਓ।